ਮੇਰੇ ਬਾਬਾ ਜੀ ਸੋਹਣਾ ਦਰਬਾਰ ਤੇਰਾ। ਦਿੱਤਾ ਛਾਪ ਸੰਸਾਰ ਦਿਆਂ ਪਰਚਿਆਂ ਨੇ, ਜੋ ਕੁਛ ਤੱਕਿਆ ਤੇਰੇ ਸਤਕਾਰ ਅੰਦਰ। ਨਫਾ ਪਾਇਆ ਸਤਸੰਗੀ ਬਣਜਾਰਿਆਂ ਨੇ, ਜਿਹੜਾ ਨਫਾ ਹੈ ਤੇਰੇ ਦੀਦਾਰ ਅੰਦਰ। ਔਗਣ ਛੱਡ ਜੋ ਗੁਣਾਂ ਨੂੰ ਧਾਰ ਲੈ, ਜੋ ਕਿੱਡਾ ਫਖਰ ਹੈ ਇਸ ਘਰਬਾਰ ਅੰਦਰ। ਨਾਨਕ ਗੁਰੂ ਨਿਰੰਕਾਰ ਦਾ ਨੂਰ ਚਮਕੇ, ਮੇਰੇ ਬਾਬਾ ਜੀ ਸੋਹਣਾ ਤੇਰੇ ਦਰਬਾਰ ਅੰਦਰ। ਸਾਨੂੰ ਜਾਪਦਾ ਅੰਮ੍ਰਿਤ ਦਾ ਮੀਂਹ ਵਰਸੇ, ਮੁਖ ਕਹਿੰਦਾ ਸੀ ਸਤ ਕਰਤਾਰ ਤੇਰਾ। ਜੈ ਜੈਕਾਰ ਸ਼ਲਾਘਾ ਦੇ ਜੋਗ ਸਤਿਗੁਰ, ਮੇਰੇ ਬਾਬਾ ਜੀ ਸੋਹਣਾ ਦਰਬਾਰ ਤੇਰਾ। ਇੱਕ ਓੰਕਾਰ ਸਤਨਾਮ ਸ੍ਰੀ ਵਾਹਿਗੁਰੂ ਜੀ, ਕਰੋ ਮਿਹਰ ਦਾਤਾਰ ਚਿਤ ਆਈ ਜਾਵੇ। ਕਲਯੁਗ ਪਹਿਰੇ ਦੀ ਤਪਤ ਸਭ ਮਾਤ ਪਾ ਕੇ ਸੁਰਤੀ ਵਿੱਚ ਦਰਬਾਰ ਟਿਕਾਈ ਜਾਵੇ। ਟੁੱਟੀ ਗੰਢ ਲੋ ਗੰਢ ਲੋ ਸਾਹਿਬ ਮੇਰੇ, ਤੇਰੇ ਚਰਨਾਂ ਦੇ ਨਾਲ ਬਣ ਆਈ ਜਾਵੇ। ਦਸਾਂ ਸਾਹਿਬਾਂ ਦਾ ਇੱਕੋ ਸਰੂਪ ਸਤਿਗੁਰ, ਤੇਰੇ ਚਰਨਾਂ ਦੇ ਨਾਲ ਨਿਭਾਈ ਜਾਵੇ। ਸਤਿਗੁਰ ਮੰਗਤਾ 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 ਹਾਂ, ਤੇਰੇ ਨਾਮ ਦਾ ਦਾਸ ਗੁਰਦਿਆਲ ਤੇਰਾ। ਜੈ ਜੈਕਾਰ ਸ਼ਲਾਘਾ ਦੇ ਜੋਗ ਸਤਿਗੁਰ ਮੇਰੇ ਬਾਬਾ ਜੀ ਸੋਹਣਾ ਦਰਬਾਰ ਤੇਰਾ।